ਜੈ ਸਰਕਾਰ ਝੰਡੀ ਪੀਰ ਜੀ ਦੀ। ਜਿਵੇਂ ਕਿ ਸਾਰਿਆਂ ਨੂੰ ਪਤਾ ਹੀ ਆ ਕਿ ਸਰਕਾਰਾਂ ਦਾ ਮੇਲਾ ਚੱਲ ਰਿਹਾ ਸੀ ਤੇ ਅੱਜ ਲਾਸਟ ਦਿਨ ਆ, ਤੇਈ ਤਰੀਕ, ਤੇ ਬੇੜੇ ਦੀਆਂ ਰਸਮਾਂ ਕੀਤੀਆਂ ਜਾਣਗੀਆਂ। ਬੇੜੇ ਹੁਣ ਦਰਿਆ ਤੇ ਲੈ ਕੇ ਜਾਣੇ ਆ ਜੀ, ਦੁਆ ਸਲਾਮ ਕਰਕੇ ਥੱਲੇ ਬੇੜੇ ਸਾਰੇ ਆ ਦੇਖੋ ਟਿਕਾਤੇ ਆ ਤੇ ਫਰਿਆਦ ਹੋ ਰਹੀ ਆ ਦਰਬਾਰ ਤੇ ਕਿ ਜਿਹੜੇ ਜਿਹੜੇ ਵੀ ਆਪਣੇ ਆਪਣੇ ਘਰਾਂ ਤੋਂ ਬੇੜੇ ਲੈ ਕੇ ਆਏ ਆ, ਬਾਬਾ ਜੀ ਉਹਨਾਂ ਦੀਆਂ ਮੁਰਾਦਾਂ ਪੂਰੀਆਂ ਕਰਨ, ਅੱਧੇ ਸਾਰਿਆਂ ਦੇ ਮਨੋਕਾਮਨਾ ਪੂਰੀਆਂ ਹੋਣ ਤੇ ਬੇੜੇ ਲੈ ਕੇ ਇਸ ਦਰਬਾਰ ਤੇ ਨਿਆਜ਼ਾਂ ਲੈ ਕੇ ਪਹੁੰਚਣ। ਤੇ ਚਲੋ ਤੁਹਾਨੂੰ ਲੈ ਕੇ ਚੱਲਦੇ ਆ ਹੁਣ ਨਾਲੇ ਫਿਰ ਦਰਿਆ ਤੇ, ਦੇਖੋ ਕਿੰਨਾ ਸੋਹਣਾ ਵਿਊ ਦਰਿਆ ਦਾ ਜੀ। ਤਾਂ ਇਹ ਆ ਜੀ ਸਤਲੁਜ ਦਰਿਆ, ਬਿਲਕੁਲ ਇਸ ਦਰਿਆ ਦੇ ਨਾਲ ਹੀ ਬਣਿਆ ਹੋਇਆ ਬੰਨ੍ਹ ਦੇ ਉੱਤੇ ਦਰਬਾਰ ਆ ਜੀ ਝੰਡੀ ਪੀਰ, ਜੋ ਕਿ ਕੜਿਆਣੇ ਤੇ ਪਿੰਡ ਦੇ ਵਿੱਚ ਬਣਿਆ ਹੋਇਆ ਆ। ਤੇ ਸਾਰੀਆਂ ਸੰਗਤਾਂ ਦੇਖੋ, ਇੰਨੀ ਗਰਮੀ ਹੋਣ ਦੇ ਬਾਵਜੂਦ ਵੀ ਸਾਰੀਆਂ ਸੰਗਤਾਂ ਕਿਵੇਂ ਗੁਰੂ ਘਰ ਦੇ ਵਿੱਚ ਹਾਜ਼ਰੀਆਂ ਲਗਾ ਰਹੀਆਂ ਬਾਬਾ ਜੀ ਦੇ ਦਰਬਾਰ ਤੇ। ਔਰ ਬਹੁਤ ਹੀ ਦੂਰੋਂ ਦੂਰੋਂ ਲੋਕ ਆਉਂਦੇ ਆ ਜੀ ਬੇੜੇ ਲੈ ਕੇ ਇਸ ਦਰਬਾਰ ਤੇ, ਜਿਹਨਾਂ ਦੀਆਂ ਮੁਰਾਦਾਂ ਪੂਰੀਆਂ ਹੁੰਦੀਆਂ। ਵੀਡੀਓ ਦੱਬ ਕੇ ਸ਼ੇਅਰ ਜ਼ਰੂਰ ਕਰਨਾ ਔਰ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ, ਕਿਉਂਕਿ ਆਪਾਂ ਤੁਹਾਡੇ ਲਈ ਇਹੋ ਜਿਹੀਆਂ ਵਧੀਆ ਤੋਂ ਵਧੀਆ ਵੀਡੀਓ ਲੈ ਕੇ ਹਾਜ਼ਰ ਹੁੰਦੇ ਰਹਿੰਦੇ ਆ। ਤੇ ਸ਼ੇਅਰ ਕਰਨ ਦਾ ਮਤਲਬ ਇਹ ਹੈ ਕਿ ਹੋਰ ਵੀ ਭੈਣਾਂ ਭਰਾਵਾਂ ਤੱਕ ਜਾਣਕਾਰੀ ਪਹੁੰਚ ਸਕੇ ਵੀਡੀਓ ਥਰੂ ਕਿ ਬਾਬਾ ਜੀ ਦਾ ਦਰਬਾਰ ਆ ਜੋ ਕਿ ਝੰਡੀ ਪੀਰ, ਇੱਥੇ ਹਰ ਮੁਰਾਦ ਪੂਰੀ ਹੁੰਦੀ ਆ। ਕਿਉਂਕਿ ਅੱਜ ਕੱਲ੍ਹ ਦੁਨੀਆ ਦੇ ਵਿੱਚ ਹਰ ਕੋਈ ਕਿਤੇ ਨਾ ਕਿਤੇ ਬੈਠਾ ਦੁਖੀ ਜ਼ਰੂਰ ਆ, ਤੇ ਜੇ ਕਿਸੇ ਨੂੰ ਕਿਸੇ ਦਰਬਾਰ ਤੇ ਆਉਣ ਨਾਲ ਤੁਹਾਡੇ ਥਰੂ ਤੇ ਕਿਸੇ ਦਾ।